ਆਹ ਪ੍ਰਤੱਖ ਪ੍ਰਮਾਣ ਦੇਖ ਲਓ, ਸਾਡੇ ਪਿੰਡ ਦਾ ਬੱਚਾ ਬੱਚਾ ਤੁਰਿਆ ਹੋਇਆ ਹੈ। ਅਸੀਂ ਗੁਰਦੀਪ ਬਾਠ ਨੂੰ ਵੋਟ ਨਹੀਂ ਪਾ ਰਹੇ, ਇੱਕੋ ਹੀ ਇਮਾਨਦਾਰੀ ਤੇ ਹਿੰਮਤ ਨੂੰ ਵੋਟ ਪਾ ਰਹੇ ਹਾਂਗੇ।
ਉਹ ਸੱਤ ਬੰਦਿਆਂ ਦੀ ਵੀਡੀਓ ਸੀ ਆ, 700 ਬੰਦਾ ਦੇਖ ਲਓ।
ਕੀ ਵੋਟਾਂ ਵੀ ਪੈਣਗੀਆਂ ਜਾਂ ਘੱਟ ਹੀ ਰਹੂ?
ਗੁਰਦੀਪ ਬਾਠ ਨੂੰ ਤਾਂ 100% ਵੋਟ ਪਊ ਜੀ, ਤੜਕੀ ਫੁੜਕੀ ਵੋਟ ਬਾਹਰ ਜਾਊ। ਅਸੀਂ ਜੱਟ ਬੰਦਾ ਮਗਰ ਥੋੜਾ ਜਾਣਾ, ਅਸੀਂ ਪੜ੍ਹਿਆ ਲਿਖਿਆ ਮਗਰ ਜਾਣਾ ਹੈ।
ਝਾੜੂ ਟੁੱਟਿਆ ਪਿਆ, ਰੁਲਿਆ ਪਿਆ ਹੈਗਾ।
ਇਹ ਉਹ ਧਰਤੀ ਆ ਜਿਹੜੀ ਧੱਕਾ ਨਹੀਂ ਸਹਿੰਦੀ।
ਮੀਤ ਦੀ ਯਾਰੀ ਨੂੰ ਜਾਣਦੇ ਆ ਲੋਕ, ਕਹਿੰਦੇ ਗਦਾਰੀ ਕੀਤੀ ਆ ਇਹਨਾਂ ਨੇ।
ਗਦਾਰਾਂ ਦੇ ਮਗਰ ਕਦੇ ਕਾਫਲੇ ਨਹੀਂ ਚੱਲਦੇ ਹੁੰਦੇ।
ਜਿਹਨੂੰ ਮਰਜ਼ੀ ਪੁੱਛ ਲਓ, ਇਹ ਇੱਥੋਂ ਦੀ ਲੋਕਲ ਵੋਟ ਆ, ਕੋਈ ਬੰਦਾ ਬਾਹਰਲਾ ਨਹੀਂ ਹੈ।
ਜਿਹੜੇ ਕਹਿੰਦੇ ਸੀ ਨਾ ਬਾਈ ਵੀ ਕੱਟੂ ਦੀ ਬੇਇੱਜ਼ਤੀ ਕਰਾਤੀ, ਆਹ ਦੇਖੋ, ਆ ਬੇਇੱਜ਼ਤੀ ਕਰਾਈ ਆ। ਆ ਕਿਵੇਂ ਸਾਰਾ ਪਿੰਡ ਨਾਲ ਖੜਾ। ਜੋ ਬੇਇੱਜ਼ਤੀ ਕਰਾਈ ਹੁੰਦੀ, ਇੱਕ ਬੰਦਾ ਨਹੀਂ ਸੀ ਖੜਦਾ ਨਾਲ।
ਉਹ ਬੰਦਿਆਂ ਨੇ ਕਿਸੇ ਨੇ ਕੋਈ ਆਪਦਾ ਨਿੱਜੀ ਕੰਮ ਲੈਤਾਗਾ, ਕਿਸੇ ਦਾ ਨਿੱਜੀ ਧੰਦਾ ਚਲਾਇਆ ਹੋਇਆਗਾ Meet Hayer ਨਾਲ।
ਮੈਂ ਸਭ ਤੋਂ ਪਹਿਲਾਂ ਇੱਥੇ ਆਮ ਆਦਮੀ ਪਾਰਟੀ ਨਾਲ ਮੈਂ ਜੁੜਿਆ ਹੋਇਆ। ਜਦੋਂ bhagwant mann ਮਤਲਬ ਕਿ ਖੜਾ ਹੋਇਆ ਨਾ, ਲੜ ਕੇ ਪਿੰਡ ਦੇ ਵਿੱਚ ਮੈਂ ਪੋਲਿੰਗ ਬੂਥ ਲਾਇਆ ਸੀ, ਸਾਡੇ ਨਾਲ ਤਿੰਨ ਬੰਦੇ ਹੁੰਦੇ ਸੀਗੇ। ਨਾਲੇ ਮਤਲਬ ਕਿ ਇਹ ਜਿਹੜੇ ਦੋ ਬੰਦੇ ਨੇ, ਸਾਰੇ ਪਿੰਡ ਦੇ ਵਿੱਚ ਪਿੱਟਣੀਆਂ ਦੇ ਪੇਟੇ ਪਾਉਂਦੇ ਨੇ।
ਤੇ ਪਿੰਡ 'ਚ 2017 ਤੋਂ ਪਹਿਲਾਂ ਕਦੇ ਆਇਆ ਹੀ ਨਹੀਂ।
ਨਹੀਂ ਨਹੀਂ, ਆਇਆ ਕਿਉਂ ਨਹੀਂ ਜੀ? ਉਹਨਾਂ ਨੇ ਦੇਖਿਆ ਹੀ ਨਹੀਂ, ਉਹਨਾਂ ਨੂੰ ਦੇਖਿਆ ਹੀ ਨਹੀਂ। ਉਹਨਾਂ ਦੇ ਐਡੀਆਂ ਕੁ ਨਫ਼ਰਤ ਦੀਆਂ ਐਨਕਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਵੀ ਪਿੰਡ ਨੂੰ ਦੋ ਫਾੜ ਕਰਨ ਦੇ ਵਿੱਚ ਹੀ ਉਹ ਜਿਹੜਾ ਹਿੱਸਾ ਲੈਂਦੇ ਨੇ।
ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਤੇ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਲਗਾਤਾਰ ਜੋ ਮੁਕਾਬਲਾ ਹੈ ਉਹ ਸਖਤ ਹੁੰਦਾ ਦਿਖਾਈ ਦੇ ਰਿਹਾ ਹੈ। ਗੁਰਦੀਪ ਸਿੰਘ ਬਾਠ ਆਪਣੇ ਵਿਰੋਧੀਆਂ ਨੂੰ ਟੱਕਰ ਦੇ ਰਹੇ ਆ ਤੇ ਉਹਨਾਂ ਦੇ ਪੱਖ ਦੇ ਵਿੱਚ ਪਿੰਡ Kattu ਦਾ ਇਹ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡਾ ਇਕੱਠ ਗੁਰਦੀਪ ਸਿੰਘ ਬਾਠ ਦੇ ਲਈ ਕੀਤਾ ਗਿਆ ਹੈ ਅਤੇ ਘਰ ਘਰ ਵੋਟਾਂ ਮੰਗ ਰਹੇ ਨੇ ਗੁਰਦੀਪ ਬਾਠ। ਉਹਨਾਂ ਦੇ ਸਮਰਥਕ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੇਰਾ
ਤੁਹਾਡੇ ਪਿੰਡ ਦੇ ਵਿੱਚ ਇੰਨਾ ਵੱਡਾ ਇਕੱਠ ਗੁਰਦੀਪ ਬਾਠ ਲਈ ਕੀਤਾ, ਕੀ ਵੋਟਾਂ ਵੀ ਪੈਣਗੀਆਂ ਜਾਂ ਇਕੱਠ ਹੀ ਰਹੂ?
ਗੁਰਦੀਪ ਬਾਠ ਨੂੰ ਤਾਂ 100% ਵੋਟ ਪਊ ਜੀ, ਤੜਕੀ ਫੁੜਕੀ ਵੋਟ ਬਾਹਰ ਜਾਊ। ਉਹਦੇ ਦਾਦਾ ਜੀ 25 ਸਾਲ ਸਰਪੰਚ ਰਹੇ ਨੇ ਪਿੰਡ ਦੇ, ਬਹੁਤ ਲੋਕ ਤੋਂ ਹੋਏ ਨੇ। ਗੁਰਦੀਪ ਸਿੰਘ ਬਾਠ ਬਹੁਤ ਇਮਾਨਦਾਰ ਤੇ ਵਧੀਆ ਸ਼ਖਸ ਬੰਦਾ ਹੈਗਾ। ਜਿਹੜੇ ਲੋਕ ਕਹਿੰਦੇ ਸਾਡੀ ਬੇਇੱਜ਼ਤੀ, ਉਹਨਾਂ ਚੰਦ ਲੋਕਾਂ ਦੀ ਬੇਇੱਜ਼ਤੀ ਹੋਊਗੀ, ਨਾ ਕਿ ਗੁਰਦੀਪ ਬਾਠ ਦੀ। ਗੁਰਦੀਪ ਬਾਠ ਦੀ ਚੜ੍ਹਦੀ ਕਲਾ ਹੈਗੀ।
ਨਹੀਂ, ਗੁਰਦੀਪ ਬਾਠ ਦੇ ਪੱਖ 'ਚ ਤੁਸੀਂ ਕਿਉਂ ਆਏ? ਕਿਉਂਕਿ ਪਾਰਟੀ
ਗੁਰਦੀਪ ਬਾਠ ਬੰਦਾ ਹੀ ਬਹੁਤ ਵਧੀਆ, ਪੜ੍ਹਿਆ ਲਿਖਿਆ, ਸੂਝਵਾਨ ਹੈ। ਅਸੀਂ ਜੱਟ ਬੰਦਾ ਮਗਰ ਥੋੜ੍ਹਾ ਜਾਣਾ, ਅਸੀਂ ਪੜ੍ਹਿਆ ਲਿਖਿਆ ਮਗਰ ਜਾਣਾ ਹੈ। ਕੀ ਹੈ ਹਰਿੰਦਰ ਦੀ ਕੀ ਕੁਰਬਾਨੀ ਹੈ, ਕਿੱਥੇ ਕੀ ਕਰਿਆ ਉਹਨੇ? ਇੱਕ ਚੱਕ ਕੇ ਟਿਕਟ ਦੇ ਦਿੱਤੀ। ਗੁਰਦੀਪ ਬਾਠ ਦਾ ਹੱਕ ਤੇ ਗੁਰਦੀਪ ਬਾਠ ਪੜ੍ਹਿਆ ਲਿਖਿਆ ਨੌਜਵਾਨ ਆਗੂ।
ਸਰਕਾਰ ਦਾ ਬੰਦਾ ਨਹੀਂ ਚਾਹੀਦਾ ਤੁਹਾਨੂੰ?
ਇਹ ਸਰਕਾਰ ਦੀ ਬੰਦਾ ਵਾ, ਬਾਅਦ ਚ ਅਸੀਂ ਠਾਉਣੀ ਹੈ। ਇੱਕ ਬੰਦਾ ਹੀ ਬਾਤ ਠਾਉਂਦਾ ਹੁੰਦਾ, ਸਾਰੇ ਨਹੀਂ ਠਾਉਂਦੇ ਹੁੰਦੇ। ਬਾਅਦ ਤਾਂ ਗੂੰਗੇ ਹੁੰਦੇ ਨੇ ਸਰਕਾਰ ਦੇ, ਇਹ ਬੰਦਾ ਆਵਾਜ਼ ਠਾਊਗਾ।
ਤੁਹਾਨੂੰ ਲੱਗਦਾ ਹੈ ਕਿ ਮੁੱਦੇ ਚੁੱਕੂ?
ਮੁੱਦੇ ਚੱਕਣੇ ਕੀ, ਗੁੰਜਾਂ ਬਾਜੂ ਪਿੰਡ ਇਲਾਕੇ 'ਚ ਇਹ।
ਅੱਛਾ।
ਮੁੱਦੇ ਕਹੇ ਬੜਾ ਚੱਕੇ ਇਹਨੇ, ਗੁੰਜਾਂ ਪਾਉਣੀਆਂ ਨੇ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਬਰਨਾਲੇ ਸ਼ਹਿਰ ਦੇ ਹਲਕੇ ਦੇ ਵਿੱਚ। ਬਹੁਤ ਵਧੀਆ ਮੁਕਾਬਲਾ ਚੱਲਦਾ ਹੈ ਤੇ ਇਹ ਕਹਿੰਦਾ ਦੀ ਲੈ ਲਓ ਜੀ।
ਹਾਂਜੀ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਪਿੰਡ ਦੇ ਵਿੱਚ ਤੁਹਾਡੇ ਵਿਰੋਧੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ, ਉਹਨਾਂ ਨੇ ਕਿਹਾ ਕਿ ਅਸੀਂ ਵੋਟ ਵਧਾਵਾਂਗੇ ਇੱਥੋਂ।
ਦੇਖੋ ਜੀ, ਸਾਨੂੰ ਲੋੜ ਨਹੀਂ ਕਹਿਣ ਦੀ, ਆਹ ਪ੍ਰਤੱਖ ਨੂੰ ਪ੍ਰਮਾਣ ਦੇਖ ਲਓ, ਸਾਡੇ ਪਿੰਡ ਦਾ ਬੱਚਾ ਬੱਚਾ ਤੁਰਿਆ ਹੋਇਆ ਹੈਗਾ। ਅਸੀਂ ਗੁਰਦੀਪ ਬਾਠ ਨੂੰ ਵੋਟ ਨਹੀਂ ਪਾ ਰਹੇ, ਇੱਕ ਉਹਦੀ ਇਮਾਨਦਾਰੀ ਤੇ ਹਿੰਮਤ ਨੂੰ ਵੋਟ ਪਾ ਰਹੇ ਹਾਂਗੇ। ਜਿਹੜਾ ਹੌਸਲਾ ਉਹਨੇ ਕੀਤਾ ਹੈਗਾ, ਸਰਕਾਰ ਦੇ ਖਿਲਾਫ ਆਵਾਜ਼ ਚੱਕੀ ਹੈਗੀ, ਸਰਕਾਰ ਦੇ ਖਿਲਾਫ ਖੜਾ ਹੋਇਆ ਹੈ, ਕੋਈ ਸੌਖੀ ਗੱਲ ਨਹੀਂ ਹੈਗੀ ਇਹ।
ਉਹ ਕਹਿੰਦੇ ਪਿੰਡ ਦਾ ਇਕੱਠ ਹੀ ਹੈ, ਵੋਟਾਂ ਸਾਨੂੰ ਵੱਧ ਪੈਣਗੀਆਂ।
ਕੀ ਕਹਿੰਦੇ?
ਕਹਿੰਦੇ ਵੋਟਾਂ ਝਾੜੂ ਨੂੰ ਵੱਧ ਪੈਣਗੀਆਂ।
ਆਹ ਦੇਖ ਲਓ, ਝਾੜੂ ਟੁੱਟਿਆ ਪਿਆ, ਰੁਲਿਆ ਪਿਆ ਹੈਗਾ।
ਝਾੜੂ ਨੂੰ ਵੋਟਾਂ ਦਾ ਤਾਂ ਪੈਣਗੀਆਂ। Kattu ਤੋਂ ਭੱਠਲਾ ਵਗ ਜਾਓ, ਦਾਨਗੜ੍ਹ ਨੂੰ ਵਗ ਜਾਓ, ਸਾਰੇ ਸਾਡੇ ਰੋਡ ਬੰਦ ਨੇ, ਟੁੱਟੇ ਪਏ ਨੇ। ਕਾਹਦੇ ਸਿਰ ਤੇ ਵੋਟਾਂ ਲੈਣਗੇ? ਉਹਨਾਂ ਦਾ ਕੰਮ ਦੱਸ ਰਿਹਾ।
ਹਾਂਜੀ ਮਾਤਾ, ਤੁਹਾਡੇ ਪਿੰਡ ਦਾ ਮੁੰਡਾ ਖੜਾ, ਕੀ ਲੱਗਦਾ?
ਮੇਰਾ ਮੁੰਡਾ ਪੁੱਤ, ਸਾਰਾ ਪਿੰਡ ਮੇਰੇ ਮੁੰਡੇ ਨਾਲ ਆ।
ਅੱਛਾ।
ਹਾਂ, ਸਾਰਾ ਪਿੰਡ।
ਉਹ ਮੰਤਰੀ ਮੀਤ ਹੇਅਰ ਕਹਿ ਰਹੇ ਕਿ ਝਾੜੂ ਵਾਲਿਆਂ ਨੂੰ ਵੋਟਾਂ ਪਾਓ, ਸਰਕਾਰ ਸਾਡੀ ਹੈ।
ਚਲੋ ਕੋਈ ਨਹੀਂ, ਉਹ ਉਹਦੇ ਜਿਵੇਂ ਮਨ ਕਹਿੰਦਾ ਉਵੇਂ ਕਹੀ ਜਾਵੇ। ਹਾਂ, ਮੇਰਾ ਪਿੰਡ ਮੇਰੇ ਨਾਲ ਆ, ਮੇਰੇ ਜਵਾਕ ਦੇ। ਹਾਂ ਹਾਂ।
ਠੀਕ ਹੈ।
ਬਾਈ ਗੁਰਦੀਪ ਬਾਠ ਤੇਰੀ ਸੋਚ
ਕੀ ਲੱਗਦਾ ਤੁਹਾਡੇ ਪਿੰਡ 'ਚ ਝਾੜੂ ਵਾਲੇ ਬੰਦੇ ਕਹਿੰਦੇ ਵੋਟ ਸਾਡੀ ਵਧੂ ਪਿੰਡ 'ਚ?
ਆਹ ਤੁਹਾਡੇ ਸਾਹਮਣੇ ਆ ਵੀਰੇ, 10 ਵੋਟਾਂ ਜਿਹੜੀਆਂ ਉੱਤੇ 10 ਵੋਟਾਂ ਜੀ, ਉਹ 10 ਹੀ ਰਹਿਣਗੀਆਂ। ਆਹ ਤੁਹਾਡੇ ਸਾਹਮਣੇ ਪਿੰਡ ਦਾ ਇਕੱਠ
ਬਈ ਉਹਦੇ ਸਾਹਮਣੇ 10 ਬੰਦੇ ਦਾ ਖੜੇ ਸੀ ਕੋਲੇ। ਅੱਜ ਦੇਖੋ ਮਾੜਾ ਜਿਹਾ, ਅੱਜ ਕਿੰਨਾ ਇਕੱਠ ਹੈਗਾ, ਅੱਜ ਦੇਖੋ ਤੁਸੀਂ।
95% ਵੋਟਾਂ ਕਿਹਾ ਸੀ ਵੀ Kattu ਚੋਂ ਨਿਕਲਣਗੀਆਂ। ਆਹ ਦੇਖ ਲਓ, ਆਹ ਦੇਖ ਲਓ ਇਕੱਠ। ਉਹਨਾਂ ਨੇ 7 ਬੰਦਿਆਂ ਨੇ ਪਾਇਆ ਸੀ, ਇਧਰ 700 ਬੰਦਾ ਫਿਰਦਾ। ਉਹ 7 ਬੰਦਿਆਂ ਦੀ ਵੀਡੀਓ ਸੀ, ਆਹ 700 ਬੰਦਾ ਦੇਖ ਲਓ।
ਜੀ ਖੜੇ ਸੀ ਬਾਈ ਉਦੋਂ ਜਿਹੜੇ ਐਂਟੀ ਬੰਦੇ ਖੜੇ ਸੀ, ਉਹਨਾਂ ਨੇ 140 ਵੋਟਾਂ ਹੀ ਪਾਈਆਂ ਤੇ ਇੰਨੀ ਵੋਟ ਪਈ ਤੇ ਉਦੋਂ ਉਹਨਾਂ ਦੇ ਦਾਦਾ ਜੀ ਨੂੰ ਵੀ।
ਦੂਜੇ ਗਰੁੱਪ
ਬਾਈ ਬਾਈ ਨੂੰ ਫੁੱਲ ਸਪੋਰਟ ਆ।
ਬਾਈ ਜੀ, ਜਿਹੜੀ ਇਹ ਵੋਟ ਆ ਸਾਰੀ ਪਿੰਡ ਦੀ ਹੈ, ਇਹ ਧੂਰੀ ਮਲੇਰਕੋਟਲਾ ਨਹੀਂ ਹੈਗਾ। ਸਾਰੇ ਜਿਹੜੇ ਲੋਕ ਨੇ, ਜਿਹਨੂੰ ਮਰਜ਼ੀ ਪੁੱਛ ਲਓ, ਇਹ ਇੱਥੋਂ ਦੀ ਲੋਕਲ ਵੋਟ ਆ, ਕੋਈ ਬੰਦਾ ਬਾਹਰਲਾ ਨਹੀਂ ਹੈ।
ਅੱਛਾ।
ਹਾਂ, ਇਹ ਸਰਕਾਰਾਂ ਵਾਂਗੂ ਜਾਬਤਾ ਪੂਰਾ ਨਹੀਂ ਕਰਦੇ ਵੀ ਆਹ ਇਕੱਠ ਕਰ ਲਾਂਗੇ ਇਹ ਸਾਰੇ ਲੋਕ।
ਇਹ ਜਿਹੜਾ ਗੁਰਪ੍ਰੀਤ ਜੀ ਹੈਗਾ ਨਾ, ਇਹ ਪਿੰਡ ਦਾ ਇਕੱਠ ਇਹ ਦਰਸਾ ਰਿਹਾ ਹੈ ਕਿ ਬਰਨਾਲੇ ਦੀ ਧਰਤੀ ਆਪਦਾ ਇਤਿਹਾਸ 1997 ਵਾਲਾ ਦੁਹਰਾਉਣ ਜਾ ਰਹੀ ਹੈ ਤੇ ਇਹ ਉਹ ਧਰਤੀ ਆ ਜਿਹੜੀ ਧੱਕਾ ਨਹੀਂ ਸਹਿੰਦੀ। ਇਹ ਲੋਕਾਂ ਦਾ ਪਿਆਰ ਸਾਨੂੰ ਅੱਜ ਇਹ ਦੱਸ ਰਿਹਾ ਹੈ, ਇਹ ਸੁਨੇਹਾ ਹੈ ਕਿ ਇਹ ਉਹ ਧਰਤੀ ਆ, ਇਹ ਧੱਕਾ ਨਹੀਂ ਸਹਿੰਦੀ। ਠੀਕ ਆ।
ਉਹ ਤਾਂ ਕਹਿੰਦੇ ਕਿ ਮੀਤ ਦੀ ਯਾਰੀ ਨੂੰ ਜਾਣਦੇ ਆ ਲੋਕ, ਕਹਿੰਦੇ ਗਦਾਰੀ ਕੀਤੀ ਆ ਇਹਨਾਂ ਨੇ।
ਨਹੀਂ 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 ਜੀ, ਉਹ ਗਦਾਰੀ ਤਾਂ ਹੁਣ ਲੋਕ ਦੱਸਣਗੇ ਨਾ ਜੀ ਕਿਹਨੇ ਕੀਤੀ ਆ। ਜੇ ਗਦਾਰਾਂ ਦੇ ਮਗਰ ਕਦੇ ਕਾਫਲੇ ਨਹੀਂ ਚੱਲਦੇ ਹੁੰਦੇ। ਇਹ ਤੁਸੀਂ ਦੇਖੋ, ਗਦਾਰਾਂ ਦੇ ਮਗਰ ਕਾਫਲੇ ਨਹੀਂ ਚੱਲਦੇ ਹੁੰਦੇ। ਹਾਂ, ਠੀਕ ਆ। ਤੇ ਜਿਹੜੇ ਉਹ ਕਹਿੰਦੇ ਸੀ ਨਾ, ਇੱਕ ਉਹਨਾਂ ਦਾ ਸੀਗਾ ਕਿ 50,000 ਰੁਪਏ ਦਾ ਚੈੱਕ ਦਿਖਾ ਦੇਣ। ਆ ਇੱਥੇ ਪਿੰਡ ਖੜਾ ਪੂਰੇ, ਇਹਦਾ ਜਿਹੜਾ ਆਊਟਡੋਰ ਦਾ ਨਾਲਾ ਬਣਿਆ, ਪਲੈਨਿੰਗ ਬੋਰਡ ਦੇ ਵਿੱਚੋਂ ਬਣਿਆ ਹੋਇਆ, ਇੱਥੇ ਅਸੀਂ ਅਪਰੂਵ ਕਰ ਸਕਦੇ ਹਾਂ। ਸਾਰਾ ਗੁਰਦੀਪ ਸਿੰਘ ਬਾਠ ਦਾਗਾ। ਜੇ ਗੁਰਦੀਪ ਬਾਠ ਨੇ 50,000 ਦਾ ਚੈੱਕ ਨਾ ਦਿੱਤਾ ਹੁੰਦਾ ਤਾਂ ਅੱਜ ਆ ਪਿੰਡ ਦਾ ਕਾਫਲਾ ਨਾ ਚੱਲਦਾ। ਉਹਨਾਂ ਦੇ ਬਾਠ ਸਾਹਿਬ ਦੇ ਕੰਮ ਦਾ, ਬਾਠ ਸਾਹਿਬ ਹਜੇ ਤੱਕ ਤਾਂ ਉਹਨਾਂ ਦੇ ਦਾਦਾ ਜੀ ਦੇ ਕੀਤੇ ਕੰਮਾਂ ਦਾ ਲੋਕ ਸਾਨੂੰ ਪਿਆਰ ਦੇ ਰਹੇ ਆ। ਬਾਠ ਸਾਹਿਬ ਦੇ ਕੰਮਾਂ ਦਾ ਤਾਂ ਹਜੇ ਸਾਨੂੰ ਆਉਣ ਵਾਲੇ ਸਮੇਂ 'ਚ ਦੇਣਾ। ਸੋ ਇਹ ਜਿਹੜਾ ਲੋਕਾਂ ਦਾ ਪਿਆਰ ਆ, ਇਹ ਆਉਣ ਵਾਲੀ 23 ਤਰੀਕ ਤੇ ਮੋਹਰ ਲਾ ਚੁੱਕੇ ਆ।
ਤੁਹਾਡੇ ਨਾਲ ਇੱਕ ਗੱਲ ਪੁੱਛਣੀ ਸੀ ਤੁਹਾਨੂੰ, ਕਹਿੰਦੇ ਬਾਠ ਤਾਂ ਅੱਜ ਤੋਂ ਬਹੁਤ ਸਮਾਂ ਪਹਿਲਾਂ ਬਰਨਾਲੇ ਦੇ ਵਿੱਚ ਰਹਿਣ ਲੱਗ ਗਿਆ ਸੀ, ਹੁਣ ਤਾਂ ਪਿੰਡ ਦਾ ਪਤਾ ਹੀ ਨਹੀਂ ਸੀ।
ਉਹਦਾ ਕੋਈ ਚੱਕਰ ਨਹੀਂ, ਸਾਡੇ ਪਿੰਡ ਦਾ ਜੰਪਲ ਹੈ। ਸਾਡੇ ਪਿੰਡ ਦੇ ਜੇ ਮਾਂ ਪਿਓ ਬਾਹਰ ਰਹਿਣਗੇ, ਬੱਚੇ ਨੂੰ ਤਾਂ ਬਾਹਰ ਰਹਿਣਾ ਹੀ ਪਊ ਨਾਲ। ਸਾਡੇ ਪਿੰਡ ਦਾ ਜੰਪਲ ਹੈ ਇੱਥੇ ਦਾ, ਇਹਦੇ ਚ ਘਰ ਵੀ ਹੈ, ਜ਼ਮੀਨ ਵੀ ਇੱਥੇ ਹੈ ਉਹਦੀ।
ਅੱਛਾ।
ਸਾਡੇ ਲਈ ਆਉਂਦਾ ਜਾਂਦਾ, ਸਾਡੇ ਕੰਮ ਹੀ ਉਹ ਕਰਦਾ ਰਿਹਾ। ਮੀਤ ਹੇਰ ਨੇ ਕੀ ਕਰਿਆ ਸਾਨੂੰ? ਇੱਕ ਕੰਮ ਗਿਣਾ ਦੇ। ਜੇ ਹੁਣ ਵੋਟਾਂ ਲੈਣ ਤੇ ਹੁਣ 90 ਲੱਖ ਦਾ ਚੈੱਕ ਦੇ ਆ ਗ੍ਰਾਂਟ ਸਾਨੂੰ, ਪਹਿਲਾਂ ਵਾਲੀ ਗ੍ਰਾਂਟ ਦੱਸੇ ਵੀ ਕਿੱਥੇ ਗਈ ਇੰਨੇ ਇੰਨੇ ਸਾਲਾਂ ਦੀ। ਹੁਣ ਦੇ ਗਿਆ 90 ਲੱਖ ਦਾ, ਹੁਣ ਅਸੀਂ ਕੀ ਕਰਾਂਗੇ? ਹੁਣ ਵੋਟਾਂ ਕਰਕੇ ਦੇ ਕੇ ਗਿਆ, ਪਹਿਲਾਂ ਨਾ ਦੇ ਕੇ ਗਿਆ ਸਾਨੂੰ। ਪਹਿਲਾਂ ਇੱਕ ਵੀ ਚੈੱਕ ਦੱਸ ਦੇ।
ਪਾਸ ਕਰਾਏ ਹੋਏ ਨੇ ਸਾਰਾ, ਬਾਠ ਬਾਈ ਵੀਰੇ ਦਾ ਹੀ ਕੰਮ ਕਰਿਆ ਹੋਇਆ।
ਜਿਹੜੇ ਕਹੇ ਤੇਰਾ
ਜਿਹੜੇ ਵੀਰੇ ਨੇ ਪੈਸਾ ਲਾਇਆ, ਬਾਠ ਬਾਈ ਨੇ ਕਰਿਆ।
ਜਿਹੜੇ ਕਹਿੰਦੇ ਸੀ ਨਾ ਬਾਈ ਵੀ ਕੱਟੂ ਦੀ ਬੇਇੱਜ਼ਤੀ ਕਰਾਤੀ, ਆਹ ਦੇਖੋ, ਆਹ ਬੇਇੱਜ਼ਤੀ ਕਰਾਈ ਆ। ਆਹ ਕਿਵੇਂ ਸਾਰਾ ਪਿੰਡ ਨਾਲ ਖੜਾ। ਜੋ ਬੇਇੱਜ਼ਤੀ ਕਰਾਈ ਹੁੰਦੀ, ਇੱਕ ਬੰਦਾ ਨਹੀਂ ਸੀ ਖੜਦਾ ਨਾਲ, ਸਾਰਾ ਪਿੰਡ ਨਾਲ ਆ ਬਾਈ।
ਉਹ ਕਹਿੰਦੇ ਤਾਂ ਸਾਰੀਆਂ ਦੂਜੀਆਂ ਪਾਰਟੀਆਂ ਰਲ ਕੇ ਇਕੱਠੀਆਂ ਹੋ ਗਈਆਂ।
ਕਿਹੜੇ ਪਾਰਟੀ ਆ, ਦੱਸੋ ਕਿਹੜੀ ਪਾਰਟੀ ਦਾ ਬੰਦਾ?
ਪਿੰਡ ਦਾ ਬੰਦਾ ਗਾ ਤਾਂ ਪਿੰਡ ਦੀ ਸਹਿਮਤੀ ਨਾਲ ਸਾਰੇ ਇਕੱਠੇ ਆਗੇ, ਪਿੰਡ ਦੇ ਬੰਦੇ ਨਾਲ ਖੜੇ ਆਗੇ, ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਖੜੇ ਨੇ। ਜਿਹੜੇ ਉਹਦੇ ਨਾਲ ਉੱਤੇ ਤੁਸੀਂ ਵੀਡੀਓ ਕਰਕੇ ਗਏ ਆ, ਉਹ ਬੰਦਿਆਂ ਦੇ ਕਿਸੇ ਨੇ ਕੋਈ ਆਪਦਾ ਨਿੱਜੀ ਕੰਮ ਲੈਤਾਗਾ, ਕਿਸੇ ਦਾ ਨਿੱਜੀ ਧੰਦਾ ਚਲਾਇਆ ਹੋਇਆਗਾ ਮੀਤ ਹੇਰ ਨਾਲ, ਕਿਸੇ ਦਾ ਕੁਛ ਆ, ਕਿਸੇ ਨੇ ਕੋਈ ਆ ਕਿਉਂ ਨਹੀਂ ਪਲੈਨਿੰਗ ਬੋਰਡ ਰਾਹੀਂ ਪੈਸਾ ਆਇਆ ਆ? ਨਾਲੇ ਹੋਰ ਬਣੇ ਕਿੱਥੋਂ ਨੇ? ਹਰੇਕ ਦੇ ਭੋਗ ਦੇ ਦੁੱਖ ਸੁੱਖ 'ਚ ਦੱਸੋ ਕਿੱਥੇ ਮੀਤ ਹੇਰ ਆਇਆ? ਜਿਹੜੇ ਉਹ ਬੰਦੇ ਨੇ ਉਹਨਾਂ ਦੇ ਭੋਗਾਂ ਦੇ ਤਾਂ ਆਪ ਗੁਰਦੀਪ ਬਾਠ ਆਉਂਦਾ ਰਿਹਾਗਾ।
ਅੱਛਾ।
ਇਹ ਬੰਦੇ ਗੁਰਦੀਪ ਬਾਠ ਦੀਆਂ ਲੇਲੜੀਆਂ ਕੱਢਦੇ ਹੁੰਦੇ ਸੀ ਕਿ ਬਈ ਸਾਡਾ ਆਹ ਕੰਮ ਕਰਾ ਦੇ।
ਅੱਜ ਕਿਉਂ ਖਿਲਾਫ ਹੋ ਗਏ ਫਿਰ ਉਹ?
ਉਹਨਾਂ ਦੇ ਨਿੱਜੀ ਧੰਦੇ ਨੇ, ਉਹਨਾਂ ਦੇ ਨਿੱਜੀ ਕੰਮ ਲੈਤੇ ਹੋਏ ਨੇ ਜਿਹੜੇ ਉਹ ਬੰਦੇ ਨੇ। ਤੁਹਾਨੂੰ ਆਹ ਦੱਸ, ਬਾਕੀ ਪਿੰਡ ਦੀ ਆਵਾਜ਼ ਦੱਸ ਰਹੀ ਹੋਊਗੀ ਕਿ ਉਹਨਾਂ ਨਾਲ ਖੜਾ ਕਿ ਪਿੰਡ ਇਹ ਸਾਡੇ ਨਾਲ ਖੜਾਗਾ।
ਤੁਸੀਂ ਦੇਖ ਲਓ, ਪਿੰਡ ਦੀ ਬੇਇੱਜ਼ਤੀ ਆ ਕਿ ਕੀ ਆ, ਸਾਰਾ ਪਿੰਡ ਖੜਾਗਾ।
ਇਹ ਉਹ ਕਹਿੰਦੇ
ਹੁਣ ਸਾਡੇ ਪਿੰਡ ਨੇ ਫੈਸਲਾ ਕਰ ਲਿਆ ਵੀ ਹੋਰ ਤਾਂ ਉਹ ਪੋਲਿੰਗ ਵੀ ਨਹੀਂ ਲਾਉਂਦੇ।
ਉਹ ਕਹਿੰਦੇ ਲਾਵਾਂਗੇ ਅਸੀਂ।
ਉਹਨਾਂ ਦੀ ਫਿਰ ਮਰਜ਼ੀ ਆ, ਉਹ ਤਾਂ ਹੁਣ 10 ਜਾਣੀ ਲਾਉਣਗੇ ਉਹ।
ਸਾਰਾ ਪਿੰਡ ਕਹਿ ਰਿਹਾ ਕਿ ਉਹਨਾਂ ਨੂੰ ਪਿੰਡ 'ਚ ਗਿਣੋ ਨਾ। ਉਹ ਕਹਿ ਰਹੇ ਨਾ ਕਿ ਪਿੰਡ ਦੀ ਬੇਇੱਜ਼ਤੀ ਕਰਾਤੀ ਆ, ਤੁਹਾਨੂੰ ਆਹ ਬੇਇੱਜ਼ਤੀ ਆ।
ਸਾਡੇ ਪਿੰਡ ਦਾ ਇਕੱਠ ਦਿਖਾ ਦਿਓ ਖੜਾ ਹੈ ਬਸ।
ਆ ਸਾਰੇ ਬੰਦੇ ਬੁੜੀਆਂ ਬੇਇੱਜ਼ਤੀ ਕਰਾ ਰਹੇ ਨੇ ਕਿ ਉਹ ਇਕੱਲੇ ਬੇਇੱਜ਼ਤੀ ਕਰਾ ਰਹੇ ਸੀ? ਇੱਕ ਬੰਦਾ ਜਿਹੜਾ ਉਹਨਾਂ ਜਿਹੜਾ ਬੈਠਾ ਸੀ, ਉਹਨੂੰ ਵਿਚਾਰੇ ਨੂੰ ਨਾ ਤਾਂ ਸੁਣ ਸਕਦਾ ਨਾ ਬੋਲ ਸਕਦਾ ਉਹ ਹਨਾ?
ਵੀ ਪਾਰਟੀ ਕਿਹੜੀ ਆਏ ਨੇ।
ਉਹਨੂੰ ਆਏ ਨਹੀਂ ਪਤਾ ਵਿਚਾਰੇ ਨੂੰ ਕਿਹੜੀ ਪਾਰਟੀ ਦੇ ਆਏ ਨੇ। ਉਹਨਾਂ ਨੇ ਤਾਂ ਮਾਨਹਾਨੀ ਦਾ ਕੇਸ ਹੋਣਾ ਚਾਹੀਦਾ ਜਿਹੜੀਆਂ ਗੱਲਾਂ ਉਹ ਕਰਦੇ ਸੀ ਉੱਤੇ। ਉਹਦਾ ਜਿਹੜੇ ਬੰਦੇ ਨੂੰ ਸੁਣਦਾ ਨਹੀਂ ਨਾ ਬੋਲ ਸਕਦਾ, ਉਹ ਬੰਦੇ ਨੂੰ ਵਿੱਚ ਖੜਾਈ ਖੜੇ ਸੀ।
ਗੁੱਸਾ ਹੈ ਤੁਹਾਨੂੰ ਉਸ ਗੱਲ ਦਾ?
ਸਾਨੂੰ ਕੋਈ ਗੁੱਸਾ ਨਹੀਂ ਜੀ, ਅਸੀਂ ਪਿੰਡ ਵਸਿੰਦੇ ਆ, ਪਿੰਡ ਨਾਲ ਵਰਤਣਾਗਾ। ਸਾਰੇ ਬੰਦੇ ਖੜੇ ਨੇ ਕਿ ਅਸੀਂ ਪਿੰਡ ਵਸੇਤੇ ਨਾਲ ਖੜੇ, ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਾ ਪਿੰਡ ਖੜਿਆ। ਐਦੋਂ ਪਹਿਲਾਂ ਲੋਕ ਕੇਵਲ ਢਿੱਲੋਂ ਨਾਲ ਵੀ ਤੁਰਦੇ ਸੀ, ਕੁਲਵੰਤ ਸਿੰਘ ਕੀਤੂ ਨਾਲ ਵੀ ਤੁਰਦੇ ਸੀ, ਅੱਜ ਉਹ ਬੰਦੇ ਸਾਰੇ ਵਿੱਚ ਨੇ। ਸਾਰੇ ਬੰਦੇ ਤੋਂ ਅਸੀਂ ਪੁੱਛਿਆ ਕਿ ਤੁਸੀਂ ਕਿਸ ਕੰਮ ਵਾਸਤੇ ਆਏ ਹੋ? ਅਸੀਂ ਕਹਿੰਦੇ ਅਸੀਂ ਪਿੰਡ ਦੇ, ਜੇ ਸਾਡੇ ਪਿੰਡ ਦਾ ਨਾਮ ਉੱਚਾ ਹੋ ਰਿਹਾ ਅੱਜ ਐਮਐਲਏ ਬਣ ਕੇ, ਤਾਂ ਅਸੀਂ ਪਿੰਡ ਨਾਲ ਖੜਿਆਂਗੇ। ਸਾਨੂੰ ਪਾਰਟੀ ਬਾਜੀ ਦਾ ਕੁਝ ਨਹੀਂ, ਅਸੀਂ ਪਿੰਡ ਦੇ ਬੰਦੇ ਨਾਲ ਖੜਿਆਂਗੇ।
ਤੁਸੀਂ ਕਿਵੇਂ ਦੇਖਦੇ ਹੋ? ਉਹ ਕਹਿੰਦੇ ਸਾਰੇ ਵਿਰੋਧੀ ਪਾਰਟੀਆਂ ਵਾਲੇ ਇਕੱਠੇ ਹੋ ਕੇ ਇਕੱਠ ਕਰ ਗਏ ਉਹਦੇ।
ਹਾਂਜੀ, ਕਰਕੇ ਪਏ ਕਰਕੇ ਹੋਣਗੇ ਮਾੜਾ ਮੋਟਾ ਇਕੱਠ ਦੀ। ਸਾਡਾ ਇਕੱਠ ਦੇਖੋ, ਗੁਰਦੀਪ ਸਿੰਘ ਬਾਠ ਜੀ ਦਾ ਇਕੱਠ ਦੇਖੋ। ਠੀਕ ਆ, ਉਹ ਤਾਂ ਇੱਕਾ ਦੁੱਕਾ ਹੈਗੇ, ਠੀਕ ਆ, ਆਪਾਂ ਮੰਨਦੇ ਆ, ਪਰ ਅਸੀਂ ਬਾਈ ਅਸੀਂ ਦਿਲੋਂ ਲਾ ਕੇ ਖੜਿਆ ਸਾਡੇ ਬਾਠ ਬਾਈ ਨਾਲ, ਉਸੇ ਨੇ ਕੰਮ ਕੀਤਾ। ਜਿਹੜੇ ਸਾਡੇ ਇੱਥੇ ਹੈਗੇ ਨੇ ਇੱਕ ਦੋ, ਮਤਲਬ ਕਿ ਉਹ ਤਾਂ ਸਾਡੇ ਕੰਮਾਂ ਦੇ ਵਿੱਚ ਡਿੱਚਣਾ ਲਾਉਂਦੇ ਨੇ।
ਉਹ ਤਾਂ ਕਹਿੰਦੇ ਕੋਈ ਪ੍ਰੂਫ ਦਿਖਾ ਦੇਣ ਕੋਈ ਕੰਮ ਕੀਤਾ।
ਉਹ ਜਾ ਕੇ ਮੇਰੀ ਬੀਹੀ ਦੇਖੋ ਜੀ, ਇਹਨਾਂ ਨੇ ਵਿਚਾਲੇ ਛੜਾਈ ਹੋਈ ਆ, ਜਾ ਕੇ ਵੇਖੋ।
ਹੁਣ ਬਈ ਇਲੈਕਸ਼ਨ ਦਾ ਟਾਈਮ ਆ, ਠੀਕ ਆ।
ਵੇਖੋ, ਹੁਣੀ ਵਿਖਾਉਂਦੇ ਆ।
ਆ ਉਰੇ ਸਾਡੇ ਲਵੇ ਪਿੰਡੀਆਂ ਨੇ ਹਨਾ, ਇੱਧਰ ਪਿੰਡੀਆਂ, ਸਾਨੂੰ ਆ ਤੁਸੀਂ ਵੋਟ ਪਾ ਦਿਓ, ਅਸੀਂ ਤੁਹਾਡੀ ਬੀਹੀ ਪੱਕੀ ਕਰਾ ਦਿੰਦੇ ਆ।
ਮੋਟਰ ਸਾਡੀ ਤਾਂ ਇਹਨਾਂ ਨੇ ਗਲਤ ਲਵਾਈ ਆ।
ਸਵੇਰ ਨੂੰ ਬੀਹੀ ਪਟਾਉਣ ਨੇ, ਸਵੇਰ ਨੂੰ ਬੀਹੀ ਪਟਾਉਣ ਦੇ।
ਹਾਂ, ਸਵੇਰ ਨੂੰ ਕਹਿੰਦੇ ਵੋਟ ਦੇ ਮਾਰੇ, ਸਵੇਰ ਨੂੰ ਕਹਿੰਦੇ ਨੇ ਪੱਟ ਦੇ।
ਤੁਸੀਂ ਮੇਰੇ ਨਾਲ ਚੱਲੋ, ਮੈਂ ਦਿਖਾ ਕੇ ਲਿਆਉਣਾ। ਆਹ ਇੱਕ ਦਿਨ ਆਹ ਵਾਅਦਾ ਕੀਤਾ ਉਹਨਾਂ ਨੇ ਕਿ 3 ਤਰੀਕ ਨੂੰ ਅਸੀਂ ਪਿਛਲੀ 3 ਤਰੀਕ ਨੂੰ ਪੈਪ ਸਟਾਵਾਂਗੇ, ਤੁਸੀਂ ਵੋਟਾਂ ਪਾਏ ਸਾਨੂੰ। ਰਾਤ ਨੂੰ ਮੀਟਿੰਗਾਂ ਕਰਦੇ ਨੇ ਆਹ ਗੱਲ ਕਹਿ ਕੇ।
ਅੱਛਾ।
ਹਾਂ, ਕਿ ਅਸੀਂ ਪੈਪ ਸਟਾ ਦਾਂਗੇ, ਤੁਸੀਂ ਵੋਟਾਂ ਪਾ ਦਿਓ। ਉਹ ਤਾਂ ਹੁਣ ਬਲੈਕਮੇਲ ਕਰਦੇ ਨੇ ਇਮੋਸ਼ਨਲੀ ਕਿ ਤੁਹਾਡਾ ਆਹ ਕੰਮ ਕਰਾ ਦਾਂਗੇ, ਤੁਸੀਂ ਸਾਨੂੰ ਵੋਟਾਂ ਪਾ ਦਿਓ। ਬੰਦਿਆਂ ਨੂੰ, ਜਿਹੜੇ ਬੰਦੇ ਸਾਡੇ ਫੇਸਬੁੱਕ ਤੇ ਪੋਸਟਾਂ ਪਾਉਂਦੇ ਨੇ ਪਿੰਡ ਦੇ, ਉਹਨਾਂ ਦੇ ਨਾਨਕਿਆਂ 'ਚ ਜਾ ਜਾ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਪੋਸਟਾਂ ਡਿਲੀਟ ਕਰਾਓ। ਇੰਨੀ ਗੰਦੀ ਹੱਦ ਤੱਕ ਡਿੱਗੇ ਪਏ ਨੇ, ਗੱਲਾਂ ਛੱਡ ਦੇ। ਔਰ ਉਹਨਾਂ ਦਾ ਕੰਮ ਕੀ ਹੈ?
ਕੌਣ ਕਰਾ ਰਿਹਾ?
ਆ ਜਿਹੜੇ ਸਾਡੇ ਪਿੰਡ ਦੇ ਨੇ।
ਅੱਛਾ।
ਹਾਂ, ਸਾਨੂੰ ਆਹ ਬੰਦਾ ਦਿਖਾ ਦਿੰਦਾ, ਕਮਲ ਨੂੰ ਹਾਕ ਮਾਰੋ, ਆਹ ਖੜਾ, ਆਹ ਮੁੰਡੇ ਦੇ ਨਾਨਕੇ ਜਾ ਕੇ ਆਏ ਨੇ। ਦੱਸ ਕਮਲ।
ਹਾਂਜੀ, ਮੇਰੇ ਨਾਨਕੇ ਜਾ ਕੇ ਆਏ ਨੇ ਘਰੇ।
ਕੌਣ ਜਾ ਕੇ ਆਇਆ?
ਪਤਾ ਨਹੀਂ, ਇਹਨਾਂ ਦਾ ਕੋਈ ਸੀਨੀਅਰ ਗਿਆ ਸੀਗਾ।
ਅੱਛਾ।
ਕਹਿੰਦੇ ਵੀ ਤੁਹਾਡੇ ਐਂ ਕਰਕੇ ਵੀ ਉਹਨਾਂ ਦਾ ਦੋਤਾ ਤੁਹਾਡਾ, ਉਹ ਤੋਂ ਵੀਡੀਓ ਡਿਲੀਟ ਕਰਾਓ ਕਹਿੰਦੇ।
ਤੁਸੀਂ ਕੀ ਪਾਇਆ ਸੀ ਵੀਡੀਓ 'ਚ?
ਮੈਂ ਵੀਡੀਓ 'ਚ ਬਸ ਬਾਠ ਦੇ ਹੱਕ 'ਚ ਵੀਡੀਓ ਪਾਈ ਸੀਗੀਆਂ।
ਅਸੀਂ ਗੁਰਦੀਪ ਬਾਠ ਦੇ ਹੱਕ 'ਚ ਵੀਡੀਓ ਪਾਉਣ।
ਅੱਛਾ, ਉਹ ਡਿਲੀਟ ਕਰਾ ਰਹੇ ਆ।
ਹਾਂਜੀ, ਉਹ ਮੈਂ ਕਿਹਾ ਡਿਲੀਟ ਨਹੀਂ ਹੁੰਦੀਆਂ ਹੈਗੀਆਂ, ਵੀ ਪਿੰਡ ਦੇ ਨਾਲ ਖੜ੍ਹੇ ਆ ਨਾ ਅਸੀਂ, ਪਿੰਡ ਤੋਂ ਉਲਟ ਤਾਂ ਨਹੀਂ ਹੋ ਸਕਦੇ ਅਸੀਂ, ਪਿੰਡ ਨਾਲ ਖੜ੍ਹੇ ਆਂਗੇ ਅਸੀਂ।
ਅੱਛਾ, ਤੁਹਾਨੂੰ ਝਾੜੂ ਵਾਲੇ ਕਹਿ ਰਹੇ ਵੀ ਵੀਡੀਓ ਡਿਲੀਟ ਕਰੋ ਬਾਠ ਦੇ ਹੱਕ 'ਚ ਪਾਈ ਜਿਹੜੀ।
ਸਾਨੂੰ ਸਾਡਾ 6 ਮਹੀਨਿਆਂ ਤੋਂ ਕੰਮ ਅੜਿਆ ਹੋਇਆ ਸੀਗਾ, ਉਹ ਕੰਮ ਨਹੀਂ ਕਰਾ ਸਕੇ।
ਅੱਛਾ।
ਕੋਈ ਹੈਗਾ ਸੀਗਾ ਗਲੀ ਆ ਕੇ ਘਰੇ ਸਾਡੀ ਝਾੜੂ ਕਰਕੇ, ਸਾਡੇ ਪਿੰਡ 'ਚ ਸਾਡੀ ਕੱਲੀ ਗਲੀ ਨਹੀਂ ਬਣੀ ਹੋਈ, ਸਾਰੇ ਪਿੰਡ ਦੀਆਂ ਗਲੀਆਂ ਬਣੀਆਂ ਝਾੜੂ ਕਰਕੇ। ਉਸ ਮੀਤ ਹਰ ਨਾਲ ਤੁਰਦੇ ਸੀ।
ਇਹਨਾਂ ਦੇ ਦਾਦਾ ਜੀ ਅਕਾਲੀ ਸੀ, ਇਹਨਾਂ ਨੇ ਆਏ ਸੀ ਕਿ ਬੀਹੀ ਬਣਾ ਦਿਓ। ਇਹਨਾਂ ਦੀ ਪਹਿਲਾਂ ਨਹੀਂ ਬੀਹੀ ਬਣੀ ਕਾਂਗਰਸ ਵੇਲੇ, ਹੁਣ ਫੇਰ ਨਹੀਂ ਇਹਨਾਂ ਦੀ ਬੀਹੀ ਬਣੀ ਕਿ ਇਹ ਝਾੜੂ ਕਿ ਇਹਨਾਂ ਦਾ ਦਾਦਾ ਅਕਾਲੀ
ਉਹਦੇ ਆ ਗਏ।
ਬਾਈ ਮੈਂ ਮੇਰੇ ਕਿ ਨਹੀਂ ਕਰ, ਮੈਂ ਸਭ ਤੋਂ ਪਹਿਲਾਂ ਇੱਥੇ ਆਮ ਆਦਮੀ ਪਾਰਟੀ ਨਾਲ ਮੈਂ ਜੁੜਿਆ ਹੋਇਆ।
ਸੀ। ਆਮ ਪਾਰਟੀ ਦਾ ਬੂਟਾ ਲਾਉਣ ਵਾਲਾ ਇਹ ਬੰਦਾ ਹੈਗਾ।
ਜਦੋਂ bhagwant mann ਮਤਲਬ ਕਿ ਖੜਾ ਹੋਇਆ ਨਾ, ਲੜਕੇ ਪਿੰਡ ਦੇ ਵਿੱਚ ਮੈਂ ਪੋਲਿੰਗ ਬੂਥ ਲਾਇਆ ਸੀ, ਸਾਡੇ ਨਾਲ ਤਿੰਨ ਬੰਦੇ ਹੁੰਦੇ ਸੀਗੇ।
ਅੱਛਾ।
ਠੀਕ ਆ, ਇਹ ਬੰਦਿਆਂ ਨੇ ਮੇਰੀ ਕਦਰ ਨਹੀਂ ਜਾਣੀ, ਮੇਰੀ ਬੀਹੀ ਵੀ ਮੈਂ ਜੋ ਵਿਚਾਲੇ ਛੜਾਈ ਹੈ ਦੋ ਬੰਦਿਆਂ ਨੇ ਸਿਰਫ।
ਅੱਛਾ।
ਠੀਕ ਹੈ, harinderdhaliwal ਨੂੰ ਇਹਨਾਂ ਨੇ ਮਿਲਣ ਵੀ ਨਹੀਂ ਦਿੱਤਾ ਮੈਨੂੰ, ਤੈਨੂੰ ਮੈਂ ਦੱਸਾਂ।
ਅੱਛਾ।
ਠੀਕ ਹੈ, ਨਾਲੇ ਮਤਲਬ ਕਿ ਇਹ ਜਿਹੜੇ ਦੋ ਬੰਦੇ ਨੇ ਸਾਰੇ ਪਿੰਡ ਦੇ ਵਿੱਚ ਪਿੱਟਣੀਆਂ ਦੇ ਪੇਟੇ ਪਾਉਂਦੇ ਨੇ। ਠੀਕ ਹੈ ਬਾਈ, ਇਹ ਜਿੰਨਾ ਚਿਰ ਇਹ ਬੰਦੇ ਰਹਿਣਗੇ ਪਾਰਟੀ ਨਹੀਂ ਕਾਮਯਾਬ ਹੋਊਗੀ। ਤੁਹਾਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਜੀ, ਮੈਂ ਪੋਲਿੰਗ ਬੂਥ ਲੜ ਕੇ ਲਾਇਆ Kattu ਦੇ ਵਿੱਚ, ਸਾਰਾ Kattu ਕਹਿ ਸਕਦਾ, ਮੇਰੀ ਗਵਾਹੀ ਦੇ ਸਕਦਾ।
ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੋ ਫਿਰ ਝਾੜੂ ਵਾਲਿਆਂ ਨੂੰ।
ਵਿੱਚ ਉਹ ਕਹਿੰਦੇ ਸੀ ਨਾ ਕਿ ਅਸੀਂ ਵੀ ਇਹੀ ਪਿੰਡ ਦੇ ਆ।
ਹਾਂ।
ਹੁਣ ਉਹਨਾਂ ਨਾਲ ਤੁਸੀਂ ਕਰਕੇ ਗਏ ਹੋ ਇੰਟਰਵਿਊ, ਕਿੰਨੇ ਥੜੇ ਤੇ ਕਿੰਨੇ ਜਾਣੇ ਬੈਠੇ ਸੀ, ਤੁਸੀਂ ਆਪ ਹੀ
ਹਾਂਜੀ।
ਉਹਦਾ ਉਹਨੇ ਬੰਦੇ ਨਹੀਂ ਜਿੰਨੇ ਜਾਣੇ ਨਹੀਂ ਇੰਟਰਵਿਊ ਦੇ ਸੀ।
ਦੱਸ ਦਿਓ। 20-25 ਹੱਦ ਹੋਣਗੇ, 20-25 ਧੱਕੇ ਨਾਲ। ਉਹੀ ਗੱਲ ਹੈ, ਕਿਸੇ ਨੂੰ ਸੁਣਦਾ ਨਹੀਂ ਵਿੱਚ, ਕਿਸੇ ਨੂੰ ਉਹ ਨਹੀਂ ਖੜਾ। ਠੀਕ ਹੈ ਜੀ, ਹੁਣ ਤੁਸੀਂ ਆਪ ਹੀ ਦੇਖ ਲਓ, ਇਹਨਾਂ ਨੂੰ ਇੱਕ ਬੰਦੇ ਤੋਂ ਪੁੱਛ ਲਓ ਕਿਸੇ ਤੋਂ ਕਿ ਤੁਹਾਨੂੰ ਫੋਨ ਕਰਕੇ ਸੱਦਿਆਗਾ। ਆ ਪੁੱਛੋ ਜੀ, ਆ ਮਗਰ ਖੜੇ ਨੇ।
ਹਾਂਜੀ।
ਆਪਦੇ ਆਪ ਆਇਓ ਕਿ ਲਿਆਂਦਾ ਗਿਆ ਤੁਹਾਨੂੰ?
ਆਪਦੇ ਆਪ ਆਏ ਆ ਵੀ, ਆਪ ਮੁਹਾਰੇ ਆਏ ਆ, ਸਾਰਾ ਪਿੰਡ ਨਾਲ ਆ ਬਾਈ ਗੁਰਦੀਪ ਬਾਠ ਦੇ 101%
ਦੀ ਗੱਲ ਹੈ ਪਿੰਡ ਲਈ ਵੀ ਸਾਡਾ ਬੰਦਾ ਖੜਾ ਹੋ ਰਿਹਾ।
ਉਹ ਕਹਿੰਦੇ ਪਿੰਡ ਦੇ ਵਿੱਚ ਵੋਟ ਸਾਨੂੰ ਵੱਧ ਪਊ, ਝਾੜੂ ਵਾਲੇ ਕਹਿੰਦੇ।
ਜਮੀ ਨਹੀਂ ਬਾਈ, ਬਾਈ ਦੇ ਹੱਕ ਚ ਆ।
ਅੱਛਾ।
ਬਾਈ ਦੇ ਹੱਕ ਚ ਫੁੱਲ ਸਪੋਰਟ ਆ ਬਾਈ ਨੂੰ।
ਪਹਿਲਾਂ ਕਿਹੜੀ ਪਾਰਟੀ 'ਚ ਸੀ ਤੁਸੀਂ?
ਚਾਹੇ ਸਿਉਨੇ ਦੀਆਂ।
ਪਹਿਲਾਂ ਆਮ ਪਾਰਟੀ ਚ, ਝਾੜੂ ਵਾਲੇ ਚ ਆ ਬਾਈ ਜਿਤਾਇਆ ਮੈਂਬਰ ਸੀ।
ਅੱਛਾ।
ਪਰ ਹੁਣ ਨਹੀਂ, ਹੁਣ ਬਾਈ ਦੇ ਹੱਕ ਚ ਆ।
ਉਹ ਕਹਿੰਦੇ ਸਾਰੀਆਂ ਪਾਰਟੀਆਂ ਰਲ ਕੇ ਇਕੱਠ ਕਰ ਦਿੰਦੀਆਂ ਦੂਜੇ ਪਾਸੇ।
ਨਾ ਨਾ, ਜਮੀ ਨਹੀਂ ਬਾਈ।
ਸਾਰਾ ਆਪ ਮੁਹਾਰੇ ਪਿੰਡ ਬਾਈ ਤੁਰਿਆ ਹੋਇਆ, ਕੋਈ ਕਿਸੇ ਪਾਰਟੀ ਦਾ ਨਹੀਂ, ਸਾਰੇ ਬਾਈ ਉਹਦੇ ਗੁਰਦੀਪ ਬਾਠ ਨਾਲ ਨੇ। ਬਾਈ ਦੀ ਜਿੱਤ 101% ਪੱਕੀ ਆ ਗਈ। ਆਹ ਸਾਬਕਾ ਮੈਂਬਰ ਨੇ ਸਾਡੇ ਪਿੰਡ ਦੇ ਬਾਈ, ਇਹਨਾਂ ਤੋਂ ਪੁੱਛ ਲਓ ਕੀ ਕੰਮ ਹੋਏ ਨੇ ਸਾਡੇ ਪਿੰਡ ਦੇ ਪਹਿਲਾਂ, ਇਹਨਾਂ ਇਹ ਤੁਹਾਨੂੰ ਸਾਰੀ ਜਾਣਕਾਰੀ ਦੱਸ ਦੇਣਗੇ।
ਕੋਈ ਗ੍ਰਾਂਟ ਦਿੱਤੀ ਬਾਠ ਨੇ ਪਿੰਡ ਨੂੰ?
ਨਹੀਂ, ਬਾਠ ਬਾਈ ਦਾ ਜੀ ਜਦੋਂ ਸਾਡੀ ਪੰਚਾਇਤ ਦੀ ਮਤਲਬ ਕਿ ਬਾਈ ਬਾਠ ਨੂੰ ਦਾ ਚੇਅਰਮੈਨ ਸਰਕਾਰ ਆਉਣ ਤੇ ਲਾਇਆ ਸੀਗਾ, ਜਦੋਂ 2.5 ਸਾਲ ਮਤਲਬ ਕਿ ਬੀਤ ਕੇ 2 ਸਾਲ, 2 ਸਾਲ ਬਾਅਦ ਬਾਈ ਬਾਠ ਨੂੰ ਚੇਅਰਮੈਨ ਲਾਇਆ। ਇਹ ਤਾਂ ਲਾਈ ਨਹੀਂ ਹੈਗਾ ਵੀ ਅੱਜ ਸਰਕਾਰ ਬਣ ਗਈ ਤੜਕੇ ਨੂੰ ਬਾਈ ਬਾਠ ਨੂੰ ਚੇਅਰਮੈਨ ਲਾਤਾ। ਉਹਦਾ ਜਦੋਂ ਉਹਨਾਂ ਦੇ ਬਸੋਂ ਬਾਹਰ ਗੱਲ ਜਾਂਦੀ ਸੀ, ਜਿਹੜੇ ਬੰਦੇ ਅੱਜ ਕਹਿ ਰਹੇ ਨੇ ਵੀ ਬਾਠ ਆਏ ਬਾਠ ਆਏ, ਜਦੋਂ ਬਾਈ ਬਾਠ ਚੇਅਰਮੈਨ ਬਣ ਕੇ ਆਇਆ, ਆ ਗਏ ਆ ਗਏ, ਜਦੋਂ ਬਾਈ ਬਾਠ ਨੂੰ ਕਿਹਾ ਵੀ ਤੁਸੀਂ ਪਿੰਡ ਦੇ ਵਿੱਚ ਚੈੱਕ ਦਿਓ, ਤੂੰ ਤਾਂ ਪਿੰਡ 'ਚ ਬਣਦੇ ਮਾਹਰ ਪਿੰਡ ਖਾਤਰ ਕੰਮ ਕਰੋ। ਬਾਈ ਜੀ, ਇੱਕ ਪਾਸੇ ਤਾਂ ਬਾਈ ਬਾਠ ਖਾਤਰ ਅਸੀਂ ਕੰਮ ਕਰਾਉਣ ਖਾਤਰ ਜਾ ਰਹੇ ਹਾਂ, ਇੱਕ ਪਾਸੇ ਬਾਈ ਬਾਠ ਨੂੰ ਰੋਕਿਆ ਜਾ ਰਿਹਾ ਹੈ। ਅਸੀਂ 5 ਸਾਲ ਰਹਿ ਗਏ, ਸਾਡੀ ਪੰਚਾਇਤ ਦੇ ਵਿੱਚ ਢਿੱਲੋਂ ਸਾਹਿਬ ਨੇ ਜਿੰਨੀਆਂ ਗ੍ਰਾਂਟਾਂ ਦਿੱਤੀਆਂ ਕਿਸੇ ਨੇ ਨਹੀਂ ਦਿੱਤੀਆਂ। ਮੀਤੀ ਦਾ ਵੀ ਨਹੀਂ ਸਾਡੇ ਕਿਤੇ ਸਾਨੂੰ ਇਹ ਨਹੀਂ ਕਿਹਾ ਕਿਤੇ ਵੀ ਤੁਹਾਡਾ ਉਰੇ ਅੱਜ ਚੈੱਕ ਪਿਆ ਜਾਂ ਤੁਸੀਂ ਆਹ ਪਿੰਡ ਦੇ ਖਾਤਰ ਕੰਮ ਚਲਾ ਲਓ। ਜਦੋਂ ਹੁਣ ਬਾਈ ਬਾਠ ਜੀ ਖੜੇ ਹੋ ਗਏ, ਇਹਨਾਂ ਨੇ ਬਾਈ ਜੀ ਹੁਣ ਕੰਮ ਕਰਾਉਣਾ ਸ਼ੁਰੂ ਕਰਤੇ ਬਾਈ ਬਾਠ ਦੀ ਜਿੱਦ ਦੇ ਵਿੱਚ।
ਨਹੀਂ, ਉਹ ਕਹਿ ਰਿਹਾ ਕਿ ਹੁਣ ਵੀ ਸਰਕਾਰ ਸਾਡੀ ਹੈ, ਸਾਡਾ ਬੰਦਾ ਹੀ ਜਿਤਾਓ, ਤੁਹਾਨੂੰ ਬਾਠ ਜਿਤਾ ਲਿਆ ਜਾਂ ਫਿਰ ਕੋਈ ਹੋਰ ਜਿਤਾ ਲਿਆ, ਉਹਦਾ ਕੋਈ ਫਾਇਦਾ ਨਹੀਂ।
ਬਾਈ ਜੀ, ਸਾਨੂੰ ਮਾਣ ਆ ਬਾਠ ਤੇ ਅਸੀਂ ਬਾਈ ਇੱਕ ਮਿੰਟ, ਉਹ ਸਰ ਟਿਕਟ ਦਿੰਦੇ ਬਾਠ ਨੂੰ, ਬਾਠ ਨੂੰ ਟਿਕਟ ਦਿੰਦੇ, ਅਸੀਂ ਜਿਤਾਉਂਦੇ ਬਾਠ ਬਾਈ ਨੂੰ ਹੁਣ ਵੀ ਜਿਤਾਵਾਂਗੇ, ਠੀਕ ਹੈ ਜੀ। ਪਰ ਬਾਈ ਬਾਠ ਦਾਅਵੇਦਾਰ ਦੀ ਟਿਕਟ ਦਾ, ਜਦੋਂ ਉਹਨਾਂ ਨੇ ਟਿਕਟ ਨਾ ਦਿੱਤੀ, ਇਸ ਲਈ ਸਾਨੂੰ ਬਾਈ ਬਾਠ ਦੇ ਨਾਲ ਬਾਗੀ ਹੋਣਾ ਪੈ ਗਿਆ। ਸਾਰਾ ਨਗਰ ਸਾਡਾ ਬਾਈ ਬਾਠ ਦੇ ਨਾਲ ਹੈ। ਜਿਵੇਂ ਉਹ ਕਹਿ ਰਹੇ ਨੇ ਵੀ ਪਾਰਟੀਆਂ ਨਾਲ ਨੇ, ਨਾ ਨਾ ਬਾਈ, ਸਾਰੀ ਪਾਰਟੀਆਂ ਦੇ ਬੰਦੇ ਪਿੱਛੇ ਹਟ ਗਏ, ਕਾਂਗਰਸੀ ਵੀ, ਅਕਾਲੀ ਵੀ, ਸਾਰੇ ਬਾਈ ਬਾਠ ਦੇ ਨਾਲ ਆ ਰਲੇ।
ਕਿਉਂ ਬਾਈ, ਕੀ ਲੱਗਦਾ?
ਵੀਰੇ, ਬਾਠ ਆ ਜਿਹੜਾ ਗੁਰਦੀਪ ਬਾਠ, ਬਹੁਤ ਵਧੀਆ ਬੰਦਾ, ਸਾਡੇ ਨਗਰ ਦਾ ਬੰਦਾ, ਸਾਡੀ ਨਾਲ ਪੂਰੀ ਫੁੱਲ ਮਿੱਤਰਤਾ ਰਹੀ ਆ ਬੰਦੇ ਦੀ।
ਉਹ ਤਾਂ ਕਹਿੰਦੇ ਪਿੰਡ 'ਚ ਨਹੀਂ ਰਿਹਾ ਇਹ।
ਨਹੀਂ, ਪਿੰਡ 'ਚ ਰਿਹਾ ਨਾ ਰਿਹਾ, ਦੇਖੋ ਚਾਹੇ ਰਹਿੰਦਾ ਕਿਤੇ ਮਰਜ਼ੀ ਰਿਹਾ ਹੋਵੇ, ਪਰ ਜੁੜਿਆ ਹਮੇਸ਼ਾ ਪਿੰਡ ਦੇ ਨਾਲ ਰਿਹਾ ਬੰਦਾ।
ਉਹ ਤਾਂ ਕਹਿੰਦੇ ਪਿੰਡ 'ਚ 2017 ਤੋਂ ਪਹਿਲਾਂ ਕਦੇ ਆਇਆ ਹੀ ਨਹੀਂ।
ਨਹੀਂ ਨਹੀਂ, ਆਇਆ ਕਿਉਂ ਨਹੀਂ ਜੀ, ਉਹਨਾਂ ਨੇ ਦੇਖਿਆ ਹੀ ਨਹੀਂ।
ਅੱਛਾ।
ਉਹਨਾਂ ਨੂੰ ਦੇਖਿਆ ਹੀ ਨਹੀਂ।
ਹਾਂ।
ਉਹਨਾਂ ਦੇ ਐਡੀਆਂ ਕ ਨਫ਼ਰਤ ਦੀਆਂ ਐਨਕਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਵੀ ਪਿੰਡ ਨੂੰ ਦੋ ਫਾੜ ਕਰਨ ਦੇ ਵਿੱਚ ਹੀ ਉਹ ਜਿਹੜਾ ਹਿੱਸਾ ਲੈਂਦੇ ਨੇ, ਹੋਰ ਕਿਸੇ ਕੰਮ 'ਚ ਉਹਨਾਂ ਦਾ ਉਹ ਨਹੀਂ।
ਠੀਕ ਹੈ, ਤਾਂ ਇਹ ਮਾਹੌਲ ਤੁਹਾਨੂੰ Kattu ਪਿੰਡ ਦਾ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਗੁਰਦੀਪ ਸਿੰਘ ਬਾਠ ਦੇ ਪੱਖ ਦੇ ਵਿੱਚ ਅੱਜ ਰੋਡ ਸ਼ੋਅ ਕੀਤਾ ਜਾ ਰਿਹਾ, ਡੋਰ ਟੂ ਡੋਰ ਕੀਤਾ ਜਾ ਰਿਹਾ ਤੇ ਉਸ ਜਿਹੜੇ ਝਾੜੂ ਵਾਲੇ ਬੰਦਿਆਂ ਨੇ ਉਸ ਦਿਨ ਇਕੱਠ ਕੀਤਾ ਸੀ, ਉਹਨਾਂ ਦੇ ਬਾਰੇ ਇਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਵੋਟ ਆ ਜਿਹੜੀ ਪਿੰਡ ਦੇ ਵਿੱਚੋਂ ਉਹਨਾਂ ਨੂੰ ਨਹੀਂ ਪਵੇਗੀ, ਪਰ 23 ਤਰੀਕ ਨੂੰ ਜੋ ਰਿਜ਼ਲਟ ਆਵੇਗਾ ਉਸ ਦੇ ਵਿੱਚ ਪਤਾ ਲੱਗੇਗਾ ਕਿ Kattu ਪਿੰਡ ਦੇ ਲੋਕ ਕਿੰਨੀਆਂ ਵੋਟਾਂ ਗੁਰਦੀਪ ਬਾਠ ਨੂੰ ਪਾਉਂਦੇ ਆ ਤੇ ਕਿੰਨੀਆਂ ਵੋਟਾਂ ਝਾੜੂ ਵਾਲਿਆਂ ਨੂੰ ਪਾਉਂਦੇ ਆ। ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।